ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਤੂਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਬਾਜਵਾ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਤਿੰਨ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ ਜੀ।
ਚਲੋ ਵਧੀਆ ਚੀਜ਼ ਦਾ। ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਵਿਕ ਗਿਆ ਜੀ, ਬਾਬੇ ਦੀ ਬੜੀ ਕਿਰਪਾ, ਸਾਰੇ ਮਾਲ ਵਿਕ ਗਿਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਗਾਵਾਂ ਜਿਆਦੀਆਂ ਆਪਾਂ 20 20 ਪਲੱਸ ਵਾਲੀਆਂ ਹੀ ਪਾਉਂਦੀਆਂ ਨੇ।
20 ਪਲੱਸ ਹੀ ਤੇ 20 ਪਲੱਸ ਤੋਂ ਡਿਮਾਂਡ ਆਉਂਦੀ ਵੀਰਾਂ ਦੀ।
ਅੱਛਾ।
ਜਿਨ੍ਹਾਂ ਨੇ ਵੀਰਾਂ ਨੇ ਇੱਕੋ ਘਰ ਨੇ ਆਪਣੀਆਂ ਤਿੰਨ ਵਹਿੜਾਂ ਖੜੀਆਂ, ਉਹਨਾਂ ਪੂਰੀ ਸਿਫਤ ਕੀਤੀ ਆਪਣੀ ਵੀ ਵੀਰ ਜੀ ਵਹਿੜਾਂ ਲੈਣੀਆਂ ਤਾਂ ਵੱਡੀਆਂ ਲਿਆਓ, ਹੋਰ ਏਦਾਂ ਸੋਹਣੀਆਂ ਵਹਿੜਾਂ ਲਿਆਓ।
ਅੱਛਾ, ਉਦਣ। ਅੱਛਾ। ਠੀਕ ਹੈ। ਉਹ
ਵੀਰ ਹੁਣੀ ਹਰੀਕੇ ਜਾਂਦੇ, ਹਰੀਕਿਆਂ ਤੋਂ ਮੁੜ ਕੇ ਆਪਣੇ ਘਰ ਆਏ, ਜਿਹੜਾ ਮਰਜ਼ੀ ਪੁੱਛ ਲੇ, ਉਹਨਾਂ ਨੂੰ ਫੋਨ ਕਰਕੇ ਪੁੱਛ ਲੇ, ਗੱਗੋ ਮਾਲ ਦੇ ਵੀਰ ਆ।
ਅੱਛਾ।
ਵੀਡੀਓ ਤੁਹਾਡੀ ਪਾਉਣ ਦੀ ਢੇਰ ਆ, ਗੱਗੋ ਹਰੀਕਿਆਂ ਤੋਂ ਮੁੜੇ ਆ, ਉਹਨਾਂ ਲੋਕੇਸ਼ਨ ਵੀ ਸਾਨੂੰ ਵਿਖਾਈ ਹੈ।
ਅੱਛਾ।
ਇੱਥੇ ਆਣ ਕੇ ਤਿੰਨਾਂ ਦਾ ਸੌਦਾ ਕਰਕੇ ਲੈ ਗਏ ਆਪਣੇ।
ਠੀਕ ਹੈ। ਉਦਣ ਹੋਈ ਉਹਨਾਂ ਚੋਂ ਵੀ ਦੋ ਗੱਭਣਾਂ ਸੀ ਤੇ ਇੱਕ ਜੇ ਉਦਣ ਹੀ ਸੂਈ ਸੀ, ਹਨਾ?
ਹਾਂਜੀ ਹਾਂਜੀ ਹਾਂਜੀ, ਕਾਲੀ ਸੂਪੀ ਸੀ ਉਹਨਾਂ ਘਰ ਜਾ ਕੇ।
ਠੀਕ ਹੈ। ਤੇ ਉਹ ਵੀ ਚੰਗੇ ਦੁੱਧ ਵਾਲੀਆਂ ਸੀ ਸਾਰੀਆਂ, ਤੇ ਅੱਜ ਵੀ ਚਲੋ ਸੋਹਣੀਆਂ ਵੈੜਾਂ ਵਾ।
ਹਾਂਜੀ ਹਾਂਜੀ।
ਇਹ ਆ ਵੀ ਗਾਂ ਵੀ ਇਹੋ ਜਿਹੀਆਂ ਹੀ ਪੈਣਗੀਆਂ ਕਿ ਜਦੋਂ ਵੀ ਪੈਣਗੀਆਂ?
ਜਦੋਂ ਹੀ ਪੈਣਗੀਆਂ ਵੀਰ ਜੀ, ਇਹੋ ਪੈਣਗੀਆਂ। ਕੋਸ਼ਿਸ਼ ਕਰਾਂਗੇ ਵੀ ਗਾਂ 10 10 12 12 ਗਾਈਆਂ ਲਿਆਇਆ ਕਰਾਂਗੇ।
ਅੱਛਾ, ਤੇ ਸਾਰੀਆਂ ਵੱਡੀਆਂ ਹੀ।
ਹਾਂਜੀ, ਸਾਰੀਆਂ ਵੱਡੀਆਂ ਹੋਣਗੀਆਂ।
ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਵੀਰ ਜੀ ਹਰਮਨਦੀਪ ਸਿੰਘ ਬਾਜਵਾ, ਪਿੰਡ ਤੂਰ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਹਾਂਜੀ। ਹਾਂਜੀ। ਤੇ ਫੋਨ ਨੰਬਰ ਹੀ ਬੋਲ ਦਿਓ।
87280 49084।
ਹਾਂਜੀ। ਤੇ ਜਿਹੜਾ ਆਪਣਾ ਪਿੰਡ ਆ ਭਿੰਡੀਆਂ ਦੇ ਲਾਗੇ ਆ, ਹਨਾ?
ਭਿੰਡੀਆਂ ਔਲਖਾਂ ਲੱਗ ਆ, ਭਿੰਡੀਆਂ ਔਲਖਾਂ ਮੋਹਲੇ ਕੀ ਆ, ਜਿਹੜੇ ਲਾਗੇ ਲਾਗੇ ਪਿੰਡ ਲੋਪੋ ਕੀ, ਜਿੱਥੇ ਮਰਜ਼ੀ ਪੁੱਛ ਲਓ, ਧੂਰੀ ਜਾਣਾ, ਹਰਮਨ ਬਾਜਵੇ ਘਰ ਜਾਣਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ।
ਹਾਂਜੀ। ਇਹ ਵੀ ਗਾਂ ਐ ਠੰਡੀ ਸੀਲ ਆ ਜੀ, ਵੱਡੇ ਪੱਲੇ ਦੀ ਵੈੜ ਆ।
ਠੀਕ ਹੈ ਜੀ।
ਉਹ ਵੀਰਾਂ ਨੇ ਆਪਾਂ ਨੂੰ ਆਖਿਆ ਸੀ ਵੀ ਆਪਾਂ ਇਹਦੇ ਥੱਲੇ 28 ਕਿਲੋ ਦੁੱਧ ਚੋਇਆ, 28 ਕਿਲੋ ਦੁੱਧ ਚੋਇਆ ਇਹਦੇ ਥੱਲੇ ਪੂਰਾ।
ਅੱਛਾ। ਠੀਕ ਆ।
ਐ ਕਿ ਉਮੀਦ ਹੈ ਵੀ 30 32 ਕਿਲੋ ਦੁੱਧ ਕਰੂਗੀ, ਹਜੇ ਦਿਨ ਹਟਦੀ ਆ 5।
ਬਾਕੀ ਜੇ ਗੱਭਣ ਆ, ਦੁੱਧ ਦਾ ਅੰਦਾਜ਼ਾ ਤੁਸੀਂ ਆਪ ਲਾਉਣਾ ਹੈ ਵੀ 28 ਤੋਂ 28 ਚੋਣਾ ਕਿੰਨੇ ਕਿੰਨਾ ਚੋਣਾ। ਬਾਕੀ ਹਵਾਨੇ ਦੀ ਬਣਤਰ ਚੰਗੀ ਆ, ਜੇ ਤਿਆਰ ਹੋਣੀ ਆ ਚੰਗੀ।
ਬਹੁਤ ਚੰਗੀ ਬਾਬੇ ਨੇ,
ਚੰਗੇ ਉੱਚੇ ਕੱਦ ਕਾਠ ਚ ਵੈੜ ਆ ਜਿਹੜੀ। ਇੱਕ ਮਿੰਟ ਵੀਰ ਜੀ, ਰੋਕ ਦਿਓ ਇੱਥੇ ਹੀ। ਆਹ ਦੇਖ ਸਕਦੇ ਜੀ, ਥੋੜਾ ਜਿਹਾ ਗਾੜੀ ਕਰਿਓ, ਥਣ ਦਿਖਾ ਦਈਏ ਤੇ ਚੰਗੀ ਤਰ੍ਹਾਂ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਲੈ ਜਾਓ ਜੀ।
ਪੂਰੀ ਥਣਾਂ ਦੀ ਪਾਸ ਵੈੜ ਆ ਵੀਰ ਜੀ।
ਤੇ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਉਤਰ ਆਈਆਂ ਜਿਹੜੀਆਂ। ਕੱਦ ਕਾਠ ਵੀ ਚੰਗਾ ਵਾ, ਚੰਗਾ ਦੁੱਧ ਭਰਨ ਵਾਲੀ ਆ ਜਿਹੜੀ। ਬਾਕੀ ਗਾੜੀ ਮੌਸਮ ਵੀ ਹੁਣ ਚੰਗਾ ਹੁੰਦਿਆ।
ਤੇ ਇਹਦਾ ਫਿਰ ਅਜੇ ਢਿੱਲਾ ਹਵਾਨੇ 'ਚ ਕਾਫੀ ਤੇ ਹੈ ਵੀ ਠੰਡੀ ਸੀਲ ਆ।
ਬੜੀ ਵੈੜ ਬਣਨੀ ਆ।
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਇਹਦਾ ਵੀਰ ਜੀ ਜਾਇਜ਼ ਜਿਹਾ ਮੁੱਲ 95,000 ਰੁਪਇਆ।
95,000 ਆ।
ਹਾਂਜੀ, ਪੂਰਾ ਮਾਨਤਨ ਜਿੱਦਾਂ ਅੱਗੇ ਕੀਤਾ ਹੁਣ ਵੀ ਕਰਾਂਗੇ ਖੁੱਲੇ।
ਬਾਕੀ ਵਿੱਚੋਂ ਕਰ ਦੇਣਾ ਮਾਨਤ, ਖੁੱਲੇ ਮਾਨਤਨ ਹੋਣੇ ਆ।
ਹਾਂਜੀ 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 ਹਾਂਜੀ।
ਫੋਨ ਕੋਈ ਲਾਵੇ ਜ਼ਰੂਰ ਇੱਕ ਵਾਰੀ ਹਨਾ। ਤੇ ਹੁਣ ਇਹ ਵੀ ਗੱਭਣ ਆ।
ਇਹ ਗੱਭਣਿਆ ਵੀਰ ਜੀ, ਇਹ PDF ਦੇ ਮੇਲੇ ਦੇ ਵਿੱਚ ਵੈੜ ਜਿਹੜੀ ਪਿਛਲੇ ਸਾਲ ਵੀਰਾਂ ਚਵਾਈ ਸੀ, ਚਵਾਈ ਕਰਾਈ ਸਭ ਕੁਝ, ਉਹਨਾਂ ਵੀਡੀਓ ਵੂਡੀਓ ਸਭ ਆਪਾਂ ਨੂੰ ਵਿਖਾਈਆਂ ਸੀ।
ਅੱਛਾ, ਚਵਾਈ ਕਰਾਈ ਸੀ ਇਹਦੀ। ਅੱਛਾ
ਉਹਨਾਂ ਨੇ 35 ਕਿਲੋ ਦੁੱਧ ਇਹਦਾ ਆਪਣਾ PDF ਦੇ ਮੇਲੇ ਦੇ ਚਵਾਇਆ ਸੀ, ਜਿਨ੍ਹਾਂ ਵੀਰਾਂ ਕੋਲ ਲਈ ਆ।
ਅੱਛਾ, ਠੀਕ ਆ।
ਗਰੰਟੀ ਤੇ ਵੈੜ ਆਈ ਆ ਸਭ ਕੁ। ਹੁਣ ਐਤਕੀ ਵੀ ਇਹਨੂੰ ਮਹਿੰਗਾ ਟੀਕਾ ਉਹਨਾਂ ਡਾਇਮੰਡ ਦਾ ਭਰਾਇਆ ਵਾ।
ਅੱਛਾ, ਠੀਕ ਆ।
ਹਾਂਜੀ
ਤੋਰ ਦੋ ਫਿਰ ਇਹਨੂੰ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ। ਤੇ ਜੇ ਕਿਸੇ ਨੇ ਤੁਹਾਡੇ ਤੋਂ ਵੀਡੀਓ ਮੰਗਾਉਣੀ ਹੋਵੇ ਭੇਜ ਵੀ ਦੋਗੇ?
ਹਾਂਜੀ, ਭੇਜ ਵੀ ਦਵਾਂਗੇ ਵੀਰ ਜੀ।
ਠੀਕ ਹੈ ਜੀ। ਕੱਦ ਕਾਠ ਇਹਦਾ ਵੀ ਚੰਗਾ ਉੱਚਾ ਵਾ ਜਿਹੜਾ, ਤੇ ਜੇ ਵੀ ਭਰਨੀ ਚੰਗੀ ਥੱਲੇ।
ਇਹ ਬੜੀ ਬੰਨੀ ਵੀਰ ਜੀ, ਇਹ ਵੀ 5-6 ਦਿਨ ਹੱਦੀ ਵੈੜ।
ਹਵਾਨੇ ਤੇ ਨਾੜਾਂ ਜਿਹੜੀਆਂ ਇਹਦੀਆਂ ਵੀ ਚੰਗੀਆਂ ਵਾ। ਇੱਕ ਮਿੰਟ ਰੋਕ ਦਿਓ ਵੀਰ ਜੀ ਇਹਨੂੰ। ਹਾਂ, ਦੇਖ ਸਕਦੇ ਜੇ ਮਿਲਕ ਵੇਨ ਇਹਦੀ ਦੇਖ ਸਕਦੇ ਤੇ ਹਵਾਨੇ ਦੇ ਨਾੜਾਂ ਵੀ ਜਿਹੜੀਆਂ ਦੇਖ ਸਕਦੇ।
ਤਿੰਨ ਟਾਈਮ ਚਵਾਈ ਕਰਦੇ ਰਹੇ ਵੀਰ ਹੁਣੀ।
ਠੀਕ ਹੈ ਜੀ, ਚਲੋ ਲੈ ਜਾਓ ਫਿਰ ਇੱਕ ਵਾਰੀ।
ਹਾਂਜੀ,
ਚੰਗੀ ਸੋਹਣੀ ਵੈੜ ਆ ਤੇ ਚੰਗੇ ਕੱਦ ਕਾਠ ਚ ਜਿਹੜੀ ਬੇਲ ਵੀ ਚੰਗੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮਾਣ ਤਾਣ ਹੀ ਆਪਾਂ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ ਇਹਦਾ, 1.10 ਮੁੱਲ ਕਰਦੇ ਆ ਤੇ ਪੂਰਾ ਮਾਣ ਤਾਣ ਕਰਦਾ ਜੀ।
ਹਾਂਜੀ, ਤੇ ਬਾਕੀ ਵਿੱਚ ਠੀਕ ਆ।
ਹਾਂਜੀ ਹਾਂਜੀ, ਫੋਨ ਲਾਵੇ ਜ਼ਰੂਰ।
ਫੋਨ ਕੋਈ ਲਾਵੇ ਜ਼ਰੂਰ ਹਨਾ ਇੱਕ ਵਾਰੀ, ਜੇ ਤੇ ਪਸੰਦ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ, ਤਿੰਨ ਟਾਈਮ ਚਵਾਈ ਵਾਲੀ ਵੈੜ ਹੈ ਜੀ ਵੀਰ ਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹ ਤੁਸੀਂ ਆਪਣੀ ਸਮਝਣਾ, ਆਪਣੇ ਅੰਦਾਜ਼ੇ ਨਾਲ ਵੇਖਣਾ ਵੀ ਕਿੰਨੇ ਦੁੱਧ ਵਾਲੀਆਂ ਵਾ, ਆਪਣੀ ਤੁਸੀਂ ਸੇਵਾ ਦੇ ਹਿਸਾਬ ਨਾਲ ਖੜਨੀਆਂ ਵਾ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਆਪਾਂ ਐਵੇਂ ਆਖੀਏ 20 ਕਿਲੋ ਵਾਲੀ ਆ।
ਅੱਛਾ,
ਹਾਂ, ਐਵੇਂ ਆਖੀਏ 22 ਆ 25, ਇਹ 20 ਕਿਲੋ ਵਾਲੀ ਵੈੜ ਹੈ।
ਥਣ ਹਵਾਨੇ ਦੀ ਇਹ ਵੀ ਪੂਰੀ ਸਫਾਈ 'ਚ ਅਜੇ ਤਿਆਰ ਹੋਣੀ ਹੈ, ਇਹ ਵੀ ਅਜੇ ਗੱਭਣ ਆ ਜਿਹੜੀ। ਅਜੇ ਢਿੱਲਾਂ ਢੁੱਲਾਂ ਹਵਾਨੇ ਦੇ ਦੀਆਂ ਵੀ ਚੰਗੀਆਂ ਵਾ। ਥਣ ਬੜਾ ਕਮਾਲ ਦਾ ਜਿਹੜਾ ਇਹਦਾ।
ਇਹ ਸਵੇਰੇ ਸਵੇਰੇ ਆਈ ਵੀਰ ਜੀ 2:30 ਵਜੇ।
ਇਹ ਅੱਜ ਹੀ ਆਈ ਆ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਤੇ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ।
ਵੀਰ ਜੀ, ਉਹਨਾਂ ਨੇ ਆਖਿਆ ਸੀ ਵੀ ਅਸੀਂ 16 17 ਕਿਲੋ ਦੁੱਧ ਚੋਂਦੇ ਰਹੇ ਆ, ਆਪਾਂ 20 ਕਿਲੋ ਕਹਿ ਦਾਂਗੇ ਵੀ 20 ਕਿਲੋ ਚਵਾਈ ਜਾਊਗੀ।
ਅੱਛਾ, ਯਾਰ ਕਿ ਦੂਸਰਾ ਸੂਆ ਨਾ, ਪਿਛਲਾ ਪਹਿਲੇ ਸੂਏ ਜਿਹੜਾ ਦੱਸਣ ਦੇ ਨਾ ਚਵਾਇਆ।
ਦੂਸਰਾ ਸੂਆ ਬੈਠ ਸੂਣੀ ਜੀ, ਹਾਂ ਇਹਨਾਂ ਚਵਾਈ।
ਤੇ ਇਹਦਾ ਮੁੱਲ
ਪਹਿਲਾਂ ਵੀਰ ਜੀ ਨਿੱਕਾ ਜਿਹਾ ਮੁੱਲ ਕਰਨਾ 75,000 ਰੁਪਏ।
75,000, ਤੇ ਬਾਕੀ ਵਿੱਚੋਂ ਮਾਨਤਾਨ ਮਾਨਤਾਨ ਖੁੱਲੇ ਹੀ ਹੋਣੇ ਸਾਰੀਆਂ ਚੋਂ ਹਨਾ।
ਹਾਂਜੀ, ਪੂਰਾ ਮਾਣ ਤਾਣ ਕਰਾਂਗੇ ਵੀਰ ਜੀ, ਖੁੱਲੇ ਅੱਗੇ ਵੀ ਵੀਰਾਂ ਦਾ ਪੂਰਾ ਖੁੱਲੇ ਮਾਣ ਤਾਣ ਕੀਤੇ ਵੀਰ ਜੀ।
ਤੇ ਹੁਣ ਆਹ ਝੋਟੀ ਦਿਖਾ ਦਈਏ, ਕਿੰਨਾ ਚਿਰ ਹੋ ਗਿਆ ਨੇ ਸੂਈ ਨੂੰ?
ਇਹ ਝੋਟੀ ਸੱਜਰ ਸੂਈ ਆ ਵੀਰ ਜੀ, ਇਹਨੂੰ ਸੂਈ ਨੂੰ ਅੱਜ ਆਓ 10 ਦਿਨ ਹੋ ਗਏ ਆ। ਵੇਖੋ ਕੱਟਾ ਜਿਹਾ ਮਗਰ ਇਹਦੇ।
ਉਹ ਕੱਟਾ ਜਿਹੜਾ ਇਹਦਾ, ਉਹ ਕੱਟਾ ਖਲੋਤਾ ਆ। ਆਹ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ। ਥਣ ਇਹਦੇ ਕੋਲ ਵੀ ਚੰਗੇ ਗੈਪ ਤੇ ਲੱਗਾ।
ਇਹ ਤੇ ਖੁੱਲਾ ਖੁੱਲਾ ਬੱਚੇ ਨੂੰ ਛੱਡ ਕੇ ਖੁੱਲਾ ਡੁੱਲਾ ਜਿਹੜਾ ਦੁੱਧ ਹੈ ਵੀਰ ਜੀ 13 ਕਿਲੋ ਹੈਗਾ
13 ਕਿਲੋ ਦੁੱਧ ਕਹਿੰਦੇ ਕਿ ਇਹਦੇ ਕੋਲ ਤਿਆਰ ਆ ਜਿਹੜਾ ਪੂਰਾ।
ਖੁੱਲਾ ਡੁੱਲਾ, ਕੋਈ 2 ਟਾਈਮ 3 ਟਾਈਮ ਤਸੱਲੀ ਕਰ ਲਈ
ਅੱਜ ਲੈ ਹੈਗਾ। ਆਹ ਹਵਾਨਾ ਇਹਦਾ ਪਿੱਛੋਂ ਦੇਖ ਸਕਦੇ ਜੀ।
ਪੂਰਾ ਐ ਵੀਰ ਜੀ। ਵੇਖੋ
ਬਾਕੀ ਇਹ ਆ ਵੀ ਕੱਦ ਬਹੁਤਾ ਉੱਚਾ ਨਹੀਂ ਹੈ, ਕੱਦ ਜਿਹੜਾ ਇਹਦਾ ਠੀਕ ਜਿਹਾ ਵਾ, ਤੇ ਬਾਕੀ ਥੱਲਿਓਂ ਪੂਰੀ ਸਫਾਈ ਜਿਹਾ।
ਸਫਾਈ ਤੇ ਦੁੱਧ ਦੇ ਰਿਕਾਰਡ ਜੀ।
ਥਣਾਂ ਦਾ ਸਾਈਜ਼ ਗੈਪ, ਮਿਲਕ ਵੇਨ ਵੀ ਚੰਗੀ ਆ।
ਹਾਂਜੀ ਹਾਂਜੀ,
ਤੇ ਇਹਦਾ ਫਿਰ ਮੁੱਲ
ਇਹਦਾ ਵੀਰ ਜੀ ਛੋਟਾ ਜਿਹਾ ਮੁੱਲ ਕਰਾਂਗੇ ਸਿਰਫ ਲੱਖ ਰੁਪਏ।
ਲੱਖ ਰੁਪਈਆ, ਤੇ ਬਾਕੀ ਵਿੱਚ ਉਹਦੇ ਖੁੱਲ੍ਹਾ।
ਹਾਂਜੀ, ਮਾਣ ਤਾਣ ਪੂਰਾ ਕਰਦਾ ਵੀਰ ਜੀ।
ਤੇ ਦੁੱਧ 13 ਕਿਲੋ ਪੂਰਾ ਕਰੋ ਚਵਾ ਕੇ ਦੋਗੇ?
2 ਟਾਈਮ ਚਵਾ ਕੇ ਝੱਗ ਲਾ ਕੇ ਦਵਾਂਗੇ, ਬੱਚੇ ਨੂੰ ਛੱਡ ਕੇ 13 ਕਿਲੋ ਦੁੱਧ ਪੂਰਾ ਕਹਿਣ ਨੂੰ 14 ਕਹਿ ਦਈਏ,
13 ਕਿਲੋ ਹੋਵੇ ਤੇ ਦੋ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿੰਦੇ ਹਨ।
ਨਹੀਂ ਤਾਂ ਇੱਥੇ ਰਹਿਣ ਦੇ। ਆਪਣੇ ਆਪਣੀ ਸਾਈ ਵੀ ਆਖੇ ਸਾਈ ਜਿੱਦਾਂ 1000 ਪਾਈ 2000 ਵਾਪਸ ਕਰਾਂਗੇ, ਇੰਨੀ ਗਰੰਟੀ ਵਾਲੀ ਮੈਂ ਆ।
ਠੀਕ ਹੈ ਜੀ। ਅੱਛਾ, ਠੀਕ ਹੈ।
ਹਾਂਜੀ
ਤੇ ਹੁਣ ਇੱਕ ਆਹ ਝੋਟੀ ਜੇ, ਇਹ ਵੀ ਸੂਈ ਸਵਾਈ ਆ।
ਹਾਂਜੀ,
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਦੇਖ ਸਕਦੇ, ਮਿਲਕ ਵੇਨ ਚੰਗੀ ਲੱਗੀ ਹੈ ਜਿਹੜੀ ਇਹਦੀ। ਇਹਦੇ ਕੋਲ ਕਿੰਨਾ ਹੈ ਦੁੱਧ ਤਿਆਰ?
ਇਹ 'ਚ 14 ਕਿਲੋ ਦੁੱਧ ਇਸ ਵੇਲੇ ਪੂਰਾ ਠੰਡਾ ਕਰਕੇ ਪੂਰਾ ਤਿਆਰ ਹੈ, ਜਿਹੜਾ ਲੀਟਰ ਲੱਗ ਕੇ ਬਣਾ ਦੇਣਾ।
ਤਿਆਰ ਜਿਹੜਾ ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਦੁੱਧ ਦੇ ਸਾਰੇ ਵੀਰਾਂ ਨੂੰ ਹਰ ਕਿਸੇ ਵੀਡੀਓ 'ਚ ਸਾਡੀ ਬੇਨਤੀ ਹੁੰਦੀ ਹੈ, ਆਪਣੀ ਤੁਸੀਂ ਚਵਾਈ ਆਪ ਕਰਕੇ ਖੜਨੇ।
ਇਹਦਾ ਵੀਰ ਜੀ ਦਿਖਾਵਾ ਘੱਟ ਆ ਤੇ ਦੁੱਧ ਬੜਾ ਹੈ।
ਅੱਛਾ ਅੱਛਾ,
ਇਹ ਦਿਖਾਵਾ ਝੋਟੀ ਘੱਟ ਕਰਦੀ ਆ ਤੇ ਦੁੱਧ ਦਾ ਉਹ ਜਿੱਦਾਂ ਉਹ ਮੱਝ ਦਾ ਦਿਖਾਵਾ ਜ਼ਿਆਦਾ, ਇਹਦਾ ਦਿਖਾਵਾ ਘੱਟ ਆ ਤੇ ਦੁੱਧ ਬਹੁਤ ਆ।
ਹਾਂਜੀ, ਠੀਕ ਆ।
ਹਾਂਜੀ,
ਕੱਦ ਕਾਠ ਪੱਖੋਂ ਵੀ ਜਵਾਨ ਆ ਜਿਹੜੀ ਪੂਰੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 1.25 ਲੱਖ ਰੁਪਏ ਦਾ।
1.25 ਲੱਖ ਹੈ।
ਪੂਰਾ ਮਾਣ ਤਾਣ ਕਰ ਦਾਂਗੇ ਵਿੱਚੋਂ।
ਠੀਕ ਹੈ।
ਜੇ ਵੀਰ ਜੀ ਆਪਾਂ ਹੋਵੇ ਨਾ ਕੋਈ, ਆਪਾਂ ਇੱਥੇ ਵੀ ਇਹਨੂੰ ਡੱਕ ਦਈਏ, ਇਦਾਂ ਕਰੀਏ, ਫਿਰ ਦਿਖਾਵਾ। ਇਹਦਾ ਦਿਖਾਵਾ ਬਿਲਕੁਲ ਘੱਟ ਆ।
ਹਾਂਜੀ, ਠੀਕ ਹੈ,
ਦੁੱਧ ਜਿਹੜਾ ਮਰਜ਼ੀ ਵੀਰ ਲੀਟਰ ਲਗਵਾ 14 ਕਿਲੋ ਚੋਲੇ।
ਠੀਕ ਹੈ।
ਹਾਂਜੀ,
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ,
ਤਸੱਲੀਆਂ ਕਰਕੇ ਖੜੇ, ਭਾਵੇਂ ਸਾਈ ਨਾ ਪਾਉਣ, ਆਪਣੀਆਂ ਚੋ ਕੇ ਤਸੱਲੀਆਂ ਕਰਕੇ ਖੜੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਾਸ ਕਰਕੇ ਵੇਚ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।